ਤੂੰ ਮੈਨੂੰ ਨਾ ਦੱਸ ਵੀ ਤੇਰੀ ਮਾਂ ਕੀ ਕਹਿੰਦੀ ਸੀ ਤੇ ਕੀ ਨਹੀਂ ਕਹਿੰਦੀ। ਜਿਹੋ ਜੀ ਤੇਰੀ ਮਾਂ ਵਿਹਲੀ, ਉਹੋ ਜੀ ਉਹਨੇ ਤੈਨੂੰ ਵਿਹਲੀ ਸਮਝਿਆ ਵਾ। ਨਹੀਂ ਤੂੰ ਕਹਿਣਾ ਕੀ ਚਾਹੁੰਦੀ ਆ? ਪਹਿਲਾਂ ਨਵ ਤੈਨੂੰ ਛੱਡ ਕੇ ਆਵੇ ਤੇ ਫੇਰ ਤੈਨੂੰ ਲੈ ਕੇ ਆਵੇ, ਉਹ ਤੇ ਵਿਚਾਰਾ ਇਦਾਂ ਹੀ ਤੇਲ ਫੂਕਦਾ ਰਹੂਗਾ।
ਉਹ ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਜਾਣ ਦਿਓ ਕਿਰਨ ਨੂੰ, ਫਿਰ ਕੀ ਹੋ ਗਿਆ? ਨਾਲੇ ਤੁਹਾਨੂੰ ਵੀ ਪਤਾ ਵੀ ਵਿਆਹ ਤੋਂ ਬਾਅਦ ਕਿਹੜਾ ਕਿਸੇ ਕੋਲੋਂ ਸੌਖਾ ਇਕੱਠਿਆਂ ਹੋਇਆ ਜਾਂਦਾ ਆ।
ਕਹਿਣ ਨੂੰ ਤਾਂ ਸਾਰੇ ਕਹਿ ਦਿੰਦੇ ਆ ਕਿ ਆਪਾਂ ਤੁਹਾਡੀ ਧੀ ਨੂੰ ਆਪਣੀ ਧੀ ਬਣਾ ਕੇ ਲੈ ਕੇ ਚੱਲੇ ਆ, ਪਰ ਧੀ ਬਣਾ ਕੇ ਰੱਖਦਾ ਕੋਈ ਕੋਈ ਆ। ਪਤਾ ਨਹੀਂ ਆਪਣੇ ਘਰ ਜਾਣ ਲਈ, ਆਪਣੇ ਮਾਂ ਪਿਓ ਨੂੰ ਮਿਲਣ ਲਈ ਕਿਸੇ ਦੀ ਇਜਾਜ਼ਤ ਕਿਉਂ ਲੈਣੀ ਪੈਂਦੀ ਹੈ।
ਭੈਣੇ, ਤੂੰ ਐਵੇਂ ਬਹੁਤੇ ਬਹਾਨੇ ਜੇ ਨਾ ਮਾਰੀ ਜਾ। ਤੈਨੂੰ ਮੈਂ ਜਦੋਂ ਇੱਕ ਵਾਰ ਕਹਿ ਤਾ ਕਿ ਮੈਂ ਭਾਜੀ ਨਾਲ ਗੱਲ ਕਰ ਲੂੰਗਾ ਤੇ ਮੈਂ ਆਪੇ ਭਾਜੀ ਨਾਲ ਗੱਲ ਕਰ ਲੂੰਗਾ। ਫਿਰ ਤੂੰ ਬਸ ਆਉਣ ਦੀ ਤਿਆਰੀ ਕਰ, ਮੈਂ ਤੈਨੂੰ ਕੱਲ ਲੈਣ ਆਉਣਾ ਆ।
ਹੱਦ ਹੈ ਵਿੱਕੇ ਵਾਲੀ, ਇਹਨੇ ਫੋਨ ਕੱਟਤਾ ਵਾ, ਬੜਾ ਜਿੱਦੀ ਆ ਇਹ। ਹੁਣ ਪਤਾ ਨਹੀਂ ਇਹਦੇ ਘਰ ਆਏ ਤੇ ਕੀ ਬਣੂਗਾ।
ਹੋਰ ਫਿਰ ਮਾਸੀ ਜੀ, ਘਰੇ ਠੀਕ ਨੇ ਸਾਰੇ?
ਹਾਂ, ਘਰੇ ਤੇ ਸਾਰੇ ਠੀਕ ਆ, ਪਰ ਤੂੰ ਇੱਥੇ ਕਿੱਦਾਂ ਆਇਆ ਏਂ?
ਕੀ ਗੱਲ ਮਾਸੀ ਜੀ, ਭੈਣ ਨੇ ਤੁਹਾਨੂੰ ਦੱਸਿਆ ਨਹੀਂ ਕਿ ਮੈਂ ਉਹਨੂੰ ਲੈਣ ਆਇਆ ਵਾਂ?
ਅੱਛਾ, ਤੇ ਤੂੰ ਫਿਰ ਕਿਰਨ ਨੂੰ ਲੈਣ ਆਇਆ ਵਾਂ। ਤੂੰ ਰੁਕ ਜਾ, ਮੈਂ ਬੁਲਾਉਣੀ ਆ ਕਿਰਨ ਨੂੰ। ਨੀ ਕਿਰਨ, ਇੱਧਰ ਆਣ ਕੇ ਵੇਖ, ਤੇਰਾ ਭਰਾ ਤੈਨੂੰ ਲੈਣ ਆਇਆ ਏ।
ਹਾਏ ਰੱਬਾ, ਵਿੱਕਾ ਆ ਗਿਆ ਮੈਨੂੰ ਲੈਣ। ਵੇਖ ਲਾ, ਇਹਨੂੰ ਮੈਂ ਕਿਹਾ ਹੈ ਕਿ ਨਾ ਆਈ, ਪਰ ਇਹਨੇ ਮੇਰੀ ਇੱਕ ਗੱਲ ਨਹੀਂ ਮੰਨੀ। ਇਹਨੇ ਅੱਜ ਮੇਰੇ ਘਰ 'ਚ ਕਲੇਸ਼ ਪਾ ਕੇ ਹਟਣਾ ਵਾ।
ਹੋਰ ਮਾਸੀ ਜੀ, ਭਾਜੀ ਕਿੱਥੇ ਗਏ ਨੇ? ਦੇਖਦੇ ਨਹੀਂ ਕਿਤੇ।
ਉਹ ਪਨੀਰੀ ਨੂੰ ਪਾਣੀ ਲਾਉਣ ਗਿਆ ਪੈਲੀ ਦੇ ਵਿੱਚ। ਹੁਣ ਘਰ ਉਹ ਕੱਲਾ ਆ ਤੇ ਸਾਰੇ ਕੰਮ ਉਹਨੂੰ ਹੀ ਕਰਨੇ ਪੈਂਦੇ ਆ।
ਹਾਂਜੀ ਮਾਸੀ ਜੀ, ਇਹ ਤੇ ਗੱਲ ਸਹੀ ਹੈ ਤੁਹਾਡੇ ਵਾਲੀ। ਸਤਿ ਸ੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰੇ, ਤੂੰ ਇੱਥੇ ਕਿਵੇਂ?
ਹੈਰਾਨ ਤੇ ਤੂੰ ਇਦਾਂ ਹੋਣ ਡਈ ਆ ਜਿੱਦਾਂ ਉਹ ਤੈਨੂੰ ਬਿਨਾਂ ਦੱਸੇ ਹੀ ਆ ਗਿਆ। ਤੂੰ ਉਹਨੂੰ ਬੁਲਾਇਆ ਤੇ ਫੇਰ ਹੀ ਉਹ ਤੈਨੂੰ ਲੈਣ ਆਇਆ।
ਭੈਣੇ, ਪਾਣੀ ਮੈਂ ਪੀ ਲਿਆ ਆ ਤੇ ਤੂੰ ਹੁਣ ਇਦਾਂ ਕਰ, ਦੋ ਸੂਟ ਆਪਣੇ ਬੈਗ 'ਚ ਪਾ ਤੇ ਆਪਾਂ ਚੱਲੀਏ, ਮੈਨੂੰ ਛੇਤੀ ਆ ਥੋੜੀ ਜੀ।
ਵਿੱਕੇ ਪੁੱਤ, ਗੱਲ ਇਹ ਆ ਵੀ ਜੇ ਤੂੰ ਕਿਰਨ ਨੂੰ ਨਾ ਲੈ ਕੇ ਜਾਵੇਂ ਤੇ ਫੇਰ ਗੱਲ ਚੰਗੀ ਸੀ।
ਪਰ ਮਾਸੀ ਜੀ, ਮੈਂ ਤੇ ਭਾਜੀ ਨੂੰ ਪੁੱਛ ਕੇ ਆਇਆ ਵਾਂ ਭੈਣ ਨੂੰ ਲੈਣ, ਉਹ ਮੈਨੂੰ ਕਹਿੰਦੇ ਸੀ ਕਿ ਤੂੰ ਲੈ ਜਾਈਂ ਆਣ ਕੇ, ਪਰ ਤੁਸੀਂ ਹੁਣ ਮੈਨੂੰ ਮਨਾ ਕਰੀ ਜਾਣ ਡੇ ਜੇ।
ਕਿਰਨ ਪੁੱਤ, ਤੂੰ ਦੱਸਿਆ ਨੀ ਵਿੱਕੇ ਨੂੰ ਵੀ ਮੇਰੀ ਲੱਤ ਪੀੜ ਹੁੰਦੀ ਆ, ਮੇਰੇ ਕੋਲ ਤੇ ਚੱਜ ਨਾਲ ਖਲੋਤਾ ਵੀ ਨਹੀਂ ਜਾਂਦਾ, ਤੇ ਤੇਰੇ ਜਾਣ ਪਿੱਛੋਂ ਕੰਮ ਕਿਹਨੇ ਕਰਨਾ ਹੈ?
ਮਾਸੀ, ਮੇਰੀ ਭਾਜੀ ਨਾਲ ਗੱਲ ਹੋਈ ਸੀ ਫੋਨ ਤੇ, ਤੇ ਉਹ ਕਹਿੰਦੇ ਸੀ ਆਪਾਂ ਛੋਟੀ ਭੈਣ ਨੂੰ ਸੱਦ ਲਾਂਗੇ ਦੋ ਦਿਨ। ਹੁਣ ਤੁਹਾਨੂੰ ਵੀ ਪਤਾ ਆ ਕਿ ਭੈਣ ਨੂੰ ਪਿੰਡ ਗਿਆ ਨੂੰ ਤਿੰਨ ਮਹੀਨੇ ਤੋਂ ਜ਼ਿਆਦਾ ਹੋ ਗਿਆ ਆ, ਤੇ ਮਾਮੇ ਦੀ ਕੁੜੀ ਤੇ ਮਾਸੀ ਦੀ ਕੁੜੀ ਨੇ ਦੋਵਾਂ ਨੇ ਭੈਣ ਨੂੰ ਸਪੈਸ਼ਲ ਮਿਲਣ ਵਾਸਤੇ ਆਉਣਾ ਸਾਡੇ ਕੋਲ।
ਪੁੱਤ, ਮੈਂ ਤੇਰੀ ਗੱਲ ਸਮਝਦੀ ਆ, ਪਰ ਜੇ ਸਾਡੀ ਕੁੜੀ ਨੂੰ ਉਹਦੇ ਸਹੁਰਿਆਂ ਨੇ ਨਾ ਭੇਜਿਆ ਤੇ ਫੇਰ ਕੰਮ ਦਾ ਮੇਰੇ ਵਾਸਤੇ ਔਖਾ ਹੋ ਜਾਣਾ, ਤੇ ਫਿਰ ਮੈਂ ਕੀ ਕਰਾਂਗੀ?
ਵਿੱਕੇ, ਹੁਣ ਰਹਿਣ ਦੇ, ਫੇਰ ਜਦੋਂ ਦੀਦੀ ਹੁਣੀ ਆਉਣਗੇ ਨਾ, ਮੈਂ ਉਦੋਂ ਆ ਜਾਵਾਂਗੀ।
ਨਹੀਂ ਭੈਣੇ, ਜੇ ਮੈਂ ਤੈਨੂੰ ਆਪਣੇ ਨਾਲ ਨਾ ਨਾ ਲੈ ਕੇ ਗਿਆ ਤੇ ਮੰਮੀ ਨੇ ਮੈਨੂੰ ਛੱਤੀ ਗੱਲਾਂ ਕਰਨੀਆਂ ਨੇ ਕਿ ਤੂੰ ਕੁੜੀ ਨੂੰ ਆਪਣੇ ਨਾਲ ਨਹੀਂ ਲੈ ਕੇ ਆਇਆ, ਤੂੰ ਚੱਲ ਮੇਰੇ ਨਾਲ।
ਵਿੱਕੇ, ਤੈਨੂੰ ਇੱਕ ਵਾਰੀ ਗੱਲ ਕਹੀ ਸਮਝ ਨਹੀਂ ਆਉਂਦੀ ਵੀ ਮੇਰਾ ਸਰੀਰ ਨਹੀਂ ਠੀਕ, ਤੂੰ ਸਿਰ ਹੀ ਚੜਦਾ ਜਾਣਾ ਆ।
ਉਹ ਮੰਮੀ ਕੀ ਗੱਲ ਹੋ ਗਈ ਆ, ਤੂੰ ਵਿੱਕੇ ਨੂੰ ਕਾਹਤੋਂ ਬੋਲੀ ਜਾਨੀ ਆ?
ਵੇ ਪੋਤੇ, ਕਿਰਨ ਨੂੰ ਨਾਲ ਖੜਨ ਨੂੰ ਕਹਿਣ ਡਿਆ ਵਾ, ਤੇ ਤੂੰ ਆਪ ਹੀ ਦੱਸ, ਜੇ ਕਿਰਨ ਇਹਦੇ ਨਾਲ ਚੱਲ ਗਈ ਤੇ ਮੇਰੀ ਲੱਤ ਨੂੰ ਸੱਟ ਲੱਗੀ ਤੇ ਫਿਰ ਕੰਮ ਦਾ ਔਖਾ ਹੋ ਜਾਣਾ ਆ।
ਉਹ ਕੋਈ ਗੱਲ ਨਹੀਂ ਮੰਮੀ, ਦੋਵਾਂ ਦਿਨਾਂ ਨਾਲ ਕਿਤੇ ਕੋਈ ਫਰਕ ਨਹੀਂ ਪੈ ਚੱਲਿਆ, ਭੈਣ ਆਜੂਗੀ ਆਪੇ ਉਹਨੇ ਕੰਮ ਨੂੰ ਵੇਖ ਲੈਣਾ ਆ। ਜਾ ਕਿਰਨ ਤੂੰ ਚੱਲ ਜਾ ਵਿੱਕੇ ਨਾਲ।
ਨਹੀਂ ਨਵ, ਜਿੰਨਾ ਚਿਰ ਤੱਕ ਮੰਮੀ ਆਪਣੇ ਮੂੰਹੋਂ ਨਾ ਨਾ ਕਹਿਣਗੇ, ਮੈਂ ਉਹਨਾਂ ਚਿਰ ਤੱਕ ਨਹੀਂ ਜਾਣਾ। ਜਾ ਵੀਰੇ, ਤੂੰ ਚੱਲ ਜਾ।
ਠੀਕ ਹੈ ਭੈਣੇ, ਜਿੱਦਾਂ ਮਰਜ਼ੀ ਤੇਰੀ।
ਲੈ ਦੱਸ, ਹੱਦ ਹੀ ਹੋਈ ਆ ਵਿੱਕੇ ਵਾਲੀ ਵੀ, ਝਾਟੀ ਮੂੰਹ ਚੁੱਕ ਕੇ ਤੁਰ ਪਿਆ ਆ। ਤੇ ਤੂੰ ਕਿੱਥੇ ਚੱਲ ਪਈ ਆ ਹੁਣ?
ਇੱਕ ਮਿੰਟ ਵੀਰੇ, ਮੈਨੂੰ ਮਾਫ ਕਰੀ, ਮੈਂ ਤੇਰੇ ਨਾਲ ਨਹੀਂ ਜਾ ਸਕੀ, ਕਿਉਂਕਿ ਜੇ ਅੱਜ ਮੈਂ ਮੰਮੀ ਨਾਲ ਗੁੱਸੇ ਹੋ ਕੇ ਤੇਰੇ ਨਾਲ ਚੱਲ ਜਾਂਦੀ ਨਾ, ਤੇ ਇਹਨਾਂ ਨੇ ਮਗਰੋਂ ਮੇਰੇ ਤੇ ਇਹੋ ਇਲਜ਼ਾਮ ਲਾਉਣੇ ਸੀ ਕਿ ਇਹਦੀ ਮਾਂ ਨੇ ਇਹਨੂੰ ਇਹੋ ਸਿਖਾ ਕੇ ਘਲਾਇਆ ਵਾ। ਕੋਈ ਗੱਲ ਨਹੀਂ, ਤੂੰ ਮੇਰਾ ਵੀਰ ਜਾ, ਮੈਂ ਫੇਰ ਕਿਸੇ ਦਿਨ ਪਿੰਡ ਆ ਜਾਵਾਂਗੀ।
ਕੋਈ ਗੱਲ ਨਹੀਂ ਭੈਣੇ, ਪਰ ਮੈਨੂੰ ਨਹੀਂ ਪਤਾ ਕਿ ਵਿਆਹ ਤੋਂ ਬਾਅਦ ਕੁੜੀਆਂ ਨੂੰ ਆਪਣੇ ਹੀ ਘਰ ਆਉਣ ਵਾਸਤੇ ਨਾ ਬਗਾਨਿਆਂ ਦੀ ਹਾਮੀ ਦੀ ਲੋੜ ਪੈ ਜਾਂਦੀ ਹੈ।
ਮੰਮੀ ਤੁਸੀਂ ਕਿਰਨ ਨੂੰ ਨਾ ਵਿੱਕੇ ਨਾਲ ਨਾ ਭੇਜ ਕੇ ਚੰਗਾ ਨਹੀਂ ਕੀਤਾ ਹੈਗਾ। ਜਦੋਂ ਮੈਂ ਭੈਣ ਨਾਲ ਗੱਲ ਕਰ ਹੀ ਲਈ ਸੀ ਤੇ ਆਪੇ ਭੈਣ ਨੇ ਆਣ ਕੇ ਦੋ ਦਿਨ ਕਢਾ ਦੇਣੇ ਸੀ, ਤੇ ਤੁਸੀਂ ਫਿਰ ਕਿਰਨ ਨੂੰ ਜਾਣ ਕਿਉਂ ਨਹੀਂ ਦਿੱਤਾ ਉਹਦੇ ਪੇਕੇ ਵਿੱਕੇ ਨਾਲ?
ਮੇਰੀ ਧੀ ਨੇ ਠੇਕਾ ਨਹੀਂ ਲਿਆ ਵੀ ਇਹ ਆਪਣੇ ਪੇਕੇ ਜਾ ਕੇ ਮੌਜਾਂ ਕਰੇ ਤੇ ਉਹ ਵਿਚਾਰੀ ਇੱਥੇ ਆਣ ਕੇ ਕੰਮ ਕਰੇ। ਨਾਲੇ ਤੈਨੂੰ ਜਨਾਨੀ ਪਿੱਛੇ ਲਾ ਕੇ ਤੇ ਮਾਂ ਨਾਲ ਬੋਲਣ ਦੀ ਕੋਈ ਲੋੜ ਨਹੀਂ ਹੈਗੀ। ਵੇ ਨਾ ਵਾ, ਮੈਨੂੰ ਭੈਣ ਆਪਣੀ ਨੂੰ ਫੋਨ ਲਾ ਕੇ ਦੇ, ਮੈਂ ਉਹਨੂੰ ਪੁੱਛਣਾ ਵੀ ਤੂੰ ਵਿਆਹ ਤੋਂ ਕਿੰਨੇ ਕੁ ਦਿਨ ਪਹਿਲਾਂ ਆਉਣਾ ਏ।
ਉਹ ਮੰਮੀ ਇੰਨੀ ਗਰਮੀ ਪੈਣ ਡਈ ਆ ਤੇ ਤੁਸੀਂ ਭੈਣ ਨੂੰ ਪਹਿਲਾਂ ਸੱਦਣ ਦੀਆਂ ਗੱਲਾਂ ਕਰਨ ਡੇ ਜੇ। ਮੈਂ ਤੇ ਕਹਿਣਾ ਤੁਸੀਂ ਭੈਣ ਨੂੰ ਸੱਦੋ ਹੀ ਨਾ, ਰਹਿਣ ਦੋ, ਦੂਰ ਦਾ ਵਿਆਹ ਆ, ਕਾਹਤੋਂ ਵਿਚਾਰੀ ਨੂੰ ਤੰਗ ਕਰਨਾ ਆ?
ਵੇ ਚਾਚੇ ਤਾਇਆਂ ਦੇ ਵਿਆਹ ਕਦੋਂ ਦੇ ਦੂਰ ਦੇ ਹੋਣ ਲੱਗ ਪਏ ਆ?
ਉਹ ਮੰਮੀ ਇਹ ਕਿਹੜਾ ਆਪਣੇ ਸਕੇ ਚਾਚੇ ਦੇ ਮੁੰਡੇ ਦਾ ਵਿਆਹ ਆ, ਦੂਰ ਦੀ ਰਿਸ਼ਤੇਦਾਰੀ ਦੇ ਵਿੱਚ ਤੇ ਵਿਆਹ ਆ, ਮੈਂ ਤਾਂ ਕਰਕੇ ਤੁਹਾਨੂੰ ਕਹਿਣ ਡਿਆ ਹਾਂ।
ਵੇ ਮੈਨੂੰ ਪਤਾ ਤੂੰ ਕਿਹਦੀ ਬੋਲੀ ਬੋਲਦਾ ਆ। ਜੇ ਮੇਰੀ ਧੀ ਦੋ ਦਿਨ ਪਹਿਲਾਂ ਆ ਜਾਏਗੀ ਨਾ, ਉਹਨੇ ਤੇਰਾ ਤੇ ਤੇਰੀ ਜਨਾਨੀ ਦਾ ਕੁਝ ਚੁੱਕ ਕੇ ਨਹੀਂ ਲੈ ਜਾਣਾ।
ਲੈ ਦੱਸ ਮੰਮੀ, ਮੈਂ ਭੈਣ ਨੂੰ ਕਦੋਂ ਆਉਣ ਤੋਂ ਮਨਾ ਕੀਤਾ ਆ? ਭੈਣ ਦਾ ਆਪਣਾ ਘਰ ਆ, ਉਹ ਜਦੋਂ ਮਰਜ਼ੀ ਆਏ, ਭਾਵੇਂ ਮਹੀਨਾ ਰਹਿ ਕੇ ਜਾਵੇ। ਮੈਂ ਤੇ ਤਾਂ ਕਰਕੇ ਕਹਿਣ ਡਿਆ ਹਾਂ ਵੀ ਗਰਮੀ ਬੜੀ ਪੈਣ ਡਈ ਆ ਤੇ ਇੱਥੇ ਔਖਾ ਹੋ ਜਾਣਾ ਆ। ਅੱਗੇ ਤੁਹਾਡੀ ਮਰਜ਼ੀ ਮੰਮੀ, ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਦਾਂ ਹੀ ਕਰ ਲਓ ਫਿਰ।
ਵੇ ਮੇਰੀ ਧੀ ਤੇ ਵਿਆਹ ਤੋਂ ਹਫ਼ਤਾ ਪਹਿਲਾਂ ਆਊਗੀ, ਨਾਲੇ ਇਹੋ ਤੇ ਵਿਆਹ ਸ਼ਾਦੀਆਂ ਦਾ ਟਾਈਮ ਹੁੰਦਾ ਵਾ ਜਦੋਂ ਚਾਚੇ ਤਾਏ ਦੀਆਂ ਕੁੜੀਆਂ ਆਪਸ 'ਚ ਮਿਲ ਲੈਂਦੀਆਂ ਨੇ।
ਚਲੋ ਠੀਕ ਆ ਮੰਮੀ, ਮੈਂ ਲਾ ਦਿੰਦਾ ਭੈਣ ਨੂੰ ਫੋਨ, ਅੰਦਰ ਪਿਆ ਆ ਤੇ ਮੈਂ ਫਿਰ ਲਿਆਉਣਾ ਫੜ ਕੇ।
ਠੀਕ ਆ।
ਜੇ ਮੰਮੀ ਦੀ ਧੀ ਆਪਣੀਆਂ ਭੈਣਾਂ ਨਾਲ ਮਿਲ ਸਕਦੀ ਆ ਤੇ ਫਿਰ ਕਿਰਨ ਕਿਉਂ ਨਹੀਂ ਆਪਣੀਆਂ ਭੈਣਾਂ ਨੂੰ ਮਿਲ ਸਕਦੀ? ਕੋਈ ਗੱਲ ਨਹੀਂ ਕਿਰਨ, ਹੁਣ ਮੈਂ ਕੁਝ ਇਦਾਂ ਦਾ ਕਰਾਂਗਾ ਵੀ ਮੰਮੀ ਤੈਨੂੰ ਤੇਰੇ ਪੇਕੇ ਆਪ ਭੇਜਿਆ ਕਰਨਗੇ, ਤੂੰ ਵੇਖੀ ਚੱਲ ਬਸ ਹੁਣ।
ਵੇਖ ਲਾ ਮੁੰਡੇ ਦਾ ਹਾਲ, ਮਿੰਟ ਨਹੀਂ ਲਾਉਂਦਾ ਜਨਾਨੀ ਦੀ ਸਾਈਡ ਲੈਣ ਲੱਗਿਆ। ਭਲਾ ਇਹਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਨੋਹਾਂ ਧੀਆਂ ਐਵੇਂ ਬਾਹਰ ਰੋਜ਼ ਤੋਰੀਆਂ ਜਾਂਦੀਆਂ ਨੇ।
ਨਵ, ਤੁਸੀਂ ਇੱਥੇ ਬੈਠੇ ਜੇ ਮਜ਼ੇ ਨਾਲ, ਬਾਹਰ ਤੁਹਾਨੂੰ ਮੰਮੀ ਆਵਾਜ਼ਾਂ ਮਾਰੀ ਜਾਣ ਡੇ ਆ।
ਉਹ ਰੁਕ ਜਾ ਕਿਰਨ, ਮੰਮੀ ਦੀਆਂ ਆਵਾਜ਼ਾਂ ਵੀ ਸੁਣੀਆਂ ਜਾਂਦੀਆਂ ਆ। ਮੈਂ ਨਾ ਸੋਚਣ ਡਿਆ ਕੁਝ।
ਨਵ, ਕੀ ਮੈਂ ਜਾਣ ਸਕਦੀ ਆ ਕਿ ਤੁਸੀਂ ਇਹੋ ਜਿਹਾ ਕੀ ਸੋਚਣ ਡੇ ਜੇ ਜਿਹੜੀਆਂ ਤੁਹਾਨੂੰ ਮੰਮੀ ਦੀਆਂ ਆਵਾਜ਼ਾਂ ਵੀ ਨਹੀਂ ਸੁਣਨ ਡੀਆਂ?
ਕਿਰਨ, ਤੂੰ ਬਸ ਇੰਨਾ ਕੁ ਜਾਣ ਲਾ ਵੀ ਹੁਣ ਨਾ ਤੈਨੂੰ ਤੇਰੇ ਪੇਕੇ ਜਾਣ ਤੇ ਕੋਈ ਰੋਕ ਨਹੀਂ ਲਾਊਗਾ।
ਨਵ, ਇਹ ਕਿੱਦਾਂ ਹੋਊਗਾ? ਨਾਲੇ ਪਲੀਜ਼ ਤੁਸੀਂ ਮੇਰੇ ਕਰਕੇ ਮੰਮੀ ਨਾਲ ਨਾ ਬੋਲਿਓ।
ਉਹ ਕਿਰਨ, ਆਪਾਂ ਕੁਝ ਬੋਲਣਾ ਹੀ ਨਹੀਂ ਆ, ਤੂੰ ਬਸ ਵੇਖੀ ਚੱਲ ਮੈਂ ਕਰਦਾ ਕੀ ਆ, ਤੂੰ ਬਸ ਚੱਲ ਮੇਰੇ ਨਾਲ।
ਚਲੋ ਜੀ।
ਆਹ ਵੇਖ ਲਾ ਮੁੰਡੇ ਦਾ ਹਾਲ, ਮੈਨੂੰ ਕਹਿੰਦਾ ਸੀ ਮੰਮੀ ਮੈਂ ਹੁਣੇ ਗੱਲ ਕਰਾਉਣਾ ਹੈ ਭੈਣ ਦੀ ਤੁਹਾਡੇ ਨਾਲ, ਤੇ ਆਪ ਅੰਦਰ ਜਾ ਕੇ ਬਹਿ ਗਿਆ। ਵੇ ਮੁੰਡਿਆ, ਅੱਜ ਦੀ ਤਰੀਕ 'ਚ ਗੱਲ ਕਰਾਏਗਾ ਭੈਣ ਆਪਣੀ ਦੀ ਕਿ ਨਹੀਂ ਮੇਰੇ ਨਾਲ?
ਹਾਂਜੀ ਹਾਂਜੀ ਆ ਗਿਆ ਮੰਮੀ।
ਵੇ ਤੂੰ ਫੋਨ ਨਹੀਂ ਲਾ ਕੇ ਲਿਆਇਆ ਭੈਣ ਆਪਣੀ ਨੂੰ?
ਉਹ ਮੰਮੀ ਫੋਨ ਕੀ ਲਾਉਣਾ ਸੀ ਮੈਂ ਭੈਣ ਨੂੰ, ਮੈਂ ਉਹਦੇ ਨਾਲ ਨਾ ਫੋਨ ਤੇ ਆਪ ਹੀ ਗੱਲ ਕੀਤੀ ਆ ਤੇ ਉਹ ਮੈਨੂੰ ਕਹਿਣ ਡਈ ਆ ਵੀ ਪ੍ਰਾਹੁਣਾ ਤੁਹਾਡਾ ਤੇ ਸੱਸ ਮੇਰੀ ਉਹ ਨਹੀਂ ਮੈਨੂੰ ਆਉਣ ਦੇਣ ਡੇ ਹੈਗੇ।
ਵੀ ਉਹ ਕਾਹਤੋਂ ਰੋਕਣ ਡਏ ਆ ਕੁੜੀ ਨੂੰ? ਮੈਨੂੰ ਫੋਨ ਲਾ ਕੇ ਦੇ, ਮੈਂ ਉਹਨਾਂ ਨਾਲ ਗੱਲ ਕਰਕੇ ਪੁੱਛਦੀ ਆ ਵੀ ਉਹ ਕਿਉਂ ਰੋਕਦੇ ਆ ਕੁੜੀ ਨੂੰ ਇੱਥੇ ਆਉਣ ਤੋਂ।
ਮੰਮੀ ਜੀ, ਮੈਂ ਫੋਨ ਲਾ ਕੇ ਤੁਹਾਡੀ ਭੈਣ ਨਾਲ ਤੇ ਉਹਦੀ ਸੱਸ ਨਾਲ ਗੱਲ ਕਰਾਉਣ ਹੀ ਲੱਗਾ ਹਾਂ, ਪਰ ਭੈਣ ਨੇ ਅੱਗੋਂ ਮੈਨੂੰ ਕਹਿ ਦਿੱਤਾ ਵੀ ਤੂੰ ਮੰਮੀ ਨਾਲ ਨਾ ਸੱਸ ਮੇਰੀ ਦੀ ਗੱਲ ਨਾ ਹੀ ਕਰਾਈ, ਘਰ ਦੇ ਵਿੱਚ ਅੱਗੇ ਮਾਹੌਲ ਬੜਾ ਗਰਮ ਹੋਇਆ ਪਿਆ ਆ ਤੇ ਜੇ ਮੰਮੀ ਨੇ ਗੱਲ ਕਰਤੀ ਨਾ ਤੇ ਹੋਰ ਗੱਲ ਵੱਧ ਜਾਣੀ ਆ।
ਨਵ, ਕਾਹਤੋਂ ਬੁਝਾਰਤਾਂ ਜੀ ਪਾਈ ਜਾਂਦੇ ਜੇ? ਗੱਲ ਤੇ ਦੱਸੋ ਕੀ ਹੋਈ ਆ?
ਕਿਰਨ, ਗੱਲ ਇਹ ਹੋਈ ਆ ਵੀ ਭੈਣ ਕਹਿੰਦੀ ਆ ਵੀ ਉਹਦੇ ਸਹੁਰੇ ਕਹਿੰਦੇ ਆ ਵੀ ਤੀਜੇ ਦਿਨ ਮੂੰਹ ਚੁੱਕ ਕੇ ਤੂੰ ਆਪਣੇ ਪੇਕੇ ਤੁਰ ਪੈਂਦੀ ਆ, ਤੇਰਾ ਪੇਕੇ ਗਿਆਂ ਬਗੈਰ ਸਰਦਾ ਨਹੀਂ ਆ।
ਵੀ ਉਹਨਾਂ ਨੇ ਏਡੀ ਵੱਡੀ ਗੱਲ ਕਹਿਤੀ ਮੇਰੀ ਧੀ ਨੂੰ। ਕੋਈ ਨਾ, ਉਹਨਾਂ ਨਾਲ ਤੇ ਮੈਂ ਗੱਲ ਕਰਾਂਗੀ ਵੀ ਮੇਰੀ ਧੀ ਮੈਨੂੰ ਮਿਲਣ ਵੀ ਨਹੀਂ ਆ ਸਕਦੀ। ਭਲਾ ਕੋਈ ਇਹਨਾਂ ਨੂੰ ਪੁੱਛਣ ਵਾਲਾ ਹੋਏ, ਅਸੀਂ ਆਪਣੀ ਧੀ ਵਿਆਹੀ ਆ, ਕੋਈ ਵੇਚੀ ਨੀ ਗੀ, ਤੁਸੀਂ ਜਿਹੜਾ ਇਹਦੇ ਤੇ ਹੁਕਮ ਚਲਾਓਗੇ।
ਹਾਂਜੀ ਨਵ, ਇਹ ਗੱਲ ਤੇ ਗਲਤ ਆ। ਜੇ ਉਹ ਦੀਦੀ ਨੂੰ ਏਦਾਂ ਹੀ ਰੋਕਣਗੇ ਫਿਰ ਮੰਮੀ ਦੇ ਦਿਲ ਤੇ ਕੀ ਬੀਤੂਗੀ?
ਪਰ ਕਿਰਨ, ਫਿਰ ਹੁਣ ਆਪਾਂ ਕਰ ਵੀ ਕੀ ਸਕਦੇ ਆ? ਹੁਣ ਇੰਨੀ ਛੋਟੀ ਜੀ ਗੱਲ ਪਿੱਛੇ ਆਪਾਂ ਭੈਣ ਆਪਣੀ ਦਾ ਘਰ ਥੋੜਾ ਖਰਾਬ ਕਰ ਦੇਣਾ ਆ। ਨਾਲੇ ਕਿਰਨ, ਜਿਵੇਂ ਉਹ ਕਹਿਣਗੇ ਨਾ, ਸਾਨੂੰ ਉਦਾਂ ਹੁਣ ਮੰਨਣਾ ਹੀ ਪੈਣਾ ਆ। ਤੇ ਦੂਜੀ ਗੱਲ ਇਹ, ਜਿਹੜੀਆਂ ਪੇਕਿਆਂ ਦੀਆਂ ਰਿਸ਼ਤੇਦਾਰੀਆਂ ਹੁੰਦੀਆਂ ਨਾ, ਵਿਆਹ ਤੋਂ ਬਾਅਦ ਚ ਨਾ ਕੁੜੀਆਂ ਵਾਸਤੇ ਨਾ ਉਹ ਸੁਪਨੇ ਬਣ ਕੇ ਰਹਿ ਜਾਂਦੀਆਂ ਆ। ਉਹਨਾਂ ਕੋਲ ਫਿਰ ਉਹਨਾਂ ਵਿੱਚ ਮਿਲਿਆ ਵਰਤਿਆ ਨਹੀਂ ਜਾਂਦਾ।
ਵੇ ਤੂੰ ਮੈਨੂੰ ਫੋਨ ਲਾ ਕੇ ਦੇ, ਮੈਂ ਉਹਦੇ ਸਹੁਰਿਆਂ ਨਾਲ ਆਪੇ ਗੱਲ ਕਰਦੀ ਆ ਵੀ ਸਾਡੀ ਕੁੜੀ ਹੁਣ ਤੁਹਾਡੇ ਹਿਸਾਬ ਨਾਲ ਚੱਲੂਗੀ।
ਉਹ ਮੰਮੀ, ਮੈਂ ਨਹੀਂ ਜੇ ਕਿਸੇ ਨੂੰ ਫੋਨ ਲਾ ਕੇ ਦੇਣਾ, ਐਵੇਂ ਗੱਲ ਵਾਜੂਗੀ। ਨਾਲੇ ਫੋਨ ਲਾ ਕੇ ਤੁਸੀਂ ਕੀ ਕਰੋਗੇ? ਉਹਨਾਂ ਨੂੰ ਇਹੋ ਗੱਲ ਹੀ ਕਹੋਗੇ ਨਾ ਵੀ ਤੁਸੀਂ ਸਾਡੀ ਧੀ ਨੂੰ ਸਾਨੂੰ ਮਿਲਣ ਤੋਂ ਨਾ ਰੋਕਿਆ ਕਰੋ। ਤੇ ਮੰਮੀ, ਇਹ ਗੱਲ ਕਹਿੰਦੇ ਅਸੀਂ ਤਾਂ ਹੀ ਚੰਗੇ ਲੱਗਦੇ ਆ ਜਦੋਂ ਆਪਾਂ ਵੀ ਕਿਸੇ ਦੀ ਧੀ ਨੂੰ ਉਹਦੇ ਪੇਕੇ ਜਾਣ ਤੋਂ ਨਾ ਰੋਕਾਂਗੇ ਤੇ।
ਵੀ ਇਹਨੂੰ ਕੌਣ ਰੋਕਦਾ ਆ? ਤਿੰਨਾਂ ਚਾਰਾਂ ਮਹੀਨਿਆਂ ਬਾਅਦ ਤੇ ਇਹ ਆਪਣੇ ਪੇਕੇ ਜਾ ਕੇ ਆਉਂਦੀ ਆ।
ਅੱਛਾ ਮੰਮੀ ਜੀ, ਤੁਸੀਂ ਇੰਨੀ ਗੱਲ ਕਹਿਣ ਡੇ ਜੇ, ਜਰਾ ਕੁ ਦੋ ਕੁ ਮਹੀਨੇ ਪਹਿਲਾਂ ਦਾ ਟਾਈਮ ਚੇਤੇ ਕਰੋ ਹਾਂ, ਜਦੋਂ ਕਿਰਨ ਦੀਆਂ ਭੈਣਾਂ ਐਡੀ ਦੂਰੋਂ ਕਿਰਨ ਨੂੰ ਮਿਲਣ ਆਈਆਂ ਸੀ ਤੇ ਤੁਸੀਂ ਕਿਰਨ ਨੂੰ ਉਹਦੇ ਪੇਕੇ ਜਾਣ ਦਿੱਤਾ ਸੀ? ਉਹਦਾ ਭਰਾ ਖਾਲੀ ਹੱਥ ਗਿਆ ਹੈ ਨਾ ਇੱਥੋਂ, ਤੁਸੀਂ ਕਿਰਨ ਨੂੰ ਉਹਦੇ ਨਾਲ ਨਹੀਂ ਤੋਰਿਆ, ਠੀਕ ਆ? ਤੇ ਅੱਜ ਜਦੋਂ ਸਾਡੀ ਭੈਣ ਨੂੰ ਉਹਦੇ ਸਹੁਰੇ ਨੇ ਇੱਥੇ ਆਉਣ ਤੋਂ ਰੋਕਿਆ ਆ, ਤੇ ਉਦੋਂ ਸਾਡੇ ਦਿਲ ਤੇ ਹੁਣ ਕੀ ਬੀਤਣ ਡਈ ਆ? ਤੇ ਜਦੋਂ ਉਸ ਦਿਨ ਕਿਰਨ ਦਾ ਭਰਾ ਖਾਲੀ ਹੱਥ ਆਪਣੇ ਪਿੰਡ ਗਿਆ ਸੀ, ਤੇ ਉਦੋਂ ਫਿਰ ਕਿਰਨ ਦੇ ਮਾਂ ਪਿਓ ਦੇ ਦਿਲ ਦੇ ਉੱਤੇ ਕੀ ਬੀਤੀ ਹੋਏਗੀ ਵੀ ਪੁੱਤ ਤੂੰ ਖਾਲੀ ਹੱਥ ਹੀ ਆ ਗਿਆ, ਆਪਣੀ ਭੈਣ ਨੂੰ ਨਹੀਂ ਨਾਲ ਲੈ ਕੇ ਆਇਆ। ਮੰਮੀ, ਕਿਰਨ ਦੇ ਮਾਂ ਪਿਓ ਵੀ ਕਹਿ ਸਕਦੇ ਸੀ ਵੀ ਆਪਾਂ ਆਪਣੀ ਧੀ ਵਿਆਹੀ ਆ, ਵੇਚੀ ਨਹੀਂ ਆ, ਪਰ ਉਹਨਾਂ ਨੇ ਕੁਝ ਨਹੀਂ ਕਿਹਾ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਆਪਾਂ ਆਪਣੀ ਧੀ ਵਸਾਉਣੀ ਆ। ਤੇ ਜਿਨ੍ਹਾਂ ਨੇ ਧੀਆਂ ਵਸਾਉਣੀਆਂ ਹੁੰਦੀਆਂ ਨਾ, ਉਹਨਾਂ ਦੇ ਮਾਂ ਪਿਓ ਨੂੰ ਬੜੇ ਸਬਰਾਂ ਦੇ ਘੁੱਟ ਭਰਨੇ ਪੈਂਦੇ ਆ ਮੰਮੀ ਜੀ।
ਮਾਫ ਕਰਿਓ ਮੰਮੀ ਜੀ, ਜਿੱਦਾਂ ਤੁਹਾਡਾ ਜੀ ਕਰਦਾ ਨਾ ਦੀਦੀ ਨੂੰ ਮਿਲਣ ਨੂੰ, ਇੱਦਾਂ ਮੇਰਾ ਵੀ ਜੀ ਕਰਦਾ ਆਪਣੇ ਮਾਪਿਆਂ ਨੂੰ ਮਿਲਣ ਨੂੰ।
ਚੱਲ ਕੋਈ ਗੱਲ ਨਹੀਂ ਕਿਰਨ, ਵਿਆਹ ਤੋਂ ਬਾਅਦ ਨਾ ਕੁੜੀ ਨੂੰ ਫਿਰ ਸਹੁਰਿਆਂ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਆ।
ਵੇ ਪੁੱਤ, ਸਹੀ ਕਹਿਣ ਡਏ ਜੇ ਤੁਸੀਂ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਜਿਹੜੀ ਮੈਂ ਕਿਰਨ ਨੂੰ ਉਹਦੇ ਪੇਕੇ ਜਾਣ ਤੋਂ ਰੋਕਦੀ ਰਹੀ। ਕਿਰਨ ਪੁੱਤ, ਤੈਨੂੰ ਹੁਣ ਆਪਣੇ ਪੇਕੇ ਜਾਣ ਲਈ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਪੁੱਛਣ ਦੀ। ਤੇਰਾ ਜਦੋਂ ਜੀ ਕਰੇ ਤੂੰ ਉਦੋਂ ਹੀ ਜਾ ਸਕਦੀ ਹੈ ਤੇ ਰਾਤ ਵੀ ਰਹਿ ਸਕਦੀ ਹੈ ਉੱਥੇ। ਵੀ ਇਦਾਂ ਕੀ ਮੇਰੇ ਮੂੰਹ ਵੱਲ ਵੇਖਣ ਡਏ ਜੇ? ਇਹ ਪਾਬੰਦੀ ਮੈਂ ਤਾਂ ਹਟਾਈ ਆ ਕਿਉਂਕਿ ਮੈਨੂੰ ਅੱਜ ਅਹਿਸਾਸ ਹੋਇਆ ਇਸ ਗੱਲ ਦਾ ਵੀ ਧੀਆਂ ਨੂੰ ਨਾ ਮਿਲਣ ਦਾ ਦੁੱਖ ਕਿੰਨਾ ਹੁੰਦਾ ਆ।
ਅੱਛਾ ਮੰਮੀ, ਜੇ ਇਹ ਗੱਲ ਆ ਨਾ, ਤੇ ਫਿਰ ਮੈਂ ਭੈਣ ਨੂੰ ਵਿਆਹ ਤੇ ਆਪ ਲੈ ਕੇ ਆਵਾਂਗਾ ਤੇ ਉਹਦੀ ਸਾਰੀ ਜ਼ਿੰਮੇਵਾਰੀ ਮੇਰੀ ਹੋਵੇਗੀ। ਤੇ ਕਿਰਨ, ਤੂੰ ਵੀ ਹੁਣ ਆਪਣੇ ਪੇਕੇ ਜਦੋਂ ਮਰਜ਼ੀ ਆ ਜਾ ਸਕਦੀ ਏ, ਬਸ ਇੱਕ ਗੱਲ ਦਾ ਧਿਆਨ ਰੱਖੀ ਕਿ ਤੂੰ ਰੋਜ਼ ਹੀ ਨਾ ਜਾ ਕੇ ਆਪਣੇ ਪੇਕੇ ਬਹਿ ਜਿਆ ਕਰੀਂ ਉੱਥੇ।
ਨਹੀਂ ਨਵ, ਮੈਂ ਤੁਹਾਡੀ ਦਿੱਤੀ ਖੁੱਲ੍ਹ ਦਾ ਕਦੇ ਵੀ ਨਜਾਇਜ਼ ਫਾਇਦਾ ਨਹੀਂ ਚੁੱਕਾਂਗੀ। ਤੁਸੀਂ ਬਸ ਮੈਨੂੰ ਮੇਰੇ ਮਾਪਿਆਂ ਨੂੰ ਮਿਲਣ ਦੀ ਖੁੱਲ੍ਹ ਦੇ ਤੀ, ਮੇਰੇ ਲਈ ਇੰਨਾ ਹੀ ਬਹੁਤ ਆ।
ਠੀਕ ਆ ਕਿਰਨ। ਤੇ ਵੇਖ ਲਓ ਮੰਮੀ, ਇਹ ਕਿੱਦਾਂ ਦੀ ਗੱਲ ਆ ਵੀ ਜਿਹੜੇ ਘਰ ਦੇ ਵਿੱਚ ਧੀ ਜੰਮੀ ਪਲੀ ਹੁੰਦੀ ਆ, ਆਪਣੀ ਜ਼ਿੰਦਗੀ ਦੇ ਉਹਨੇ ਕਈ ਸਾਲ ਉੱਥੇ ਗੁਜ਼ਾਰੇ ਹੁੰਦੇ ਆ, ਤੇ ਵਿਆਹ ਤੋਂ ਬਾਅਦ ਉਸੇ ਘਰ ਦੇ ਵਿੱਚ ਉਹਨੂੰ ਜਾਣ ਵਾਸਤੇ ਬੇਗਾਨਿਆਂ ਦੀ ਇਜਾਜ਼ਤ ਲੈਣੀ ਪੈਂਦੀ ਆ। ਤੇ ਮੰਮੀ, ਤੁਹਾਨੂੰ ਨਹੀਂ ਲੱਗਦਾ ਵੀ ਇਸ ਰਿਵਾਜ ਨੂੰ ਹੁਣ ਬਦਲਣ ਦੀ ਲੋੜ ਹੈਗੀ ਆ?
ਵੇ ਹਾਂ ਪੁੱਤ, ਗੱਲ ਤੇ ਤੇਰੀ ਸਹੀ ਆ। ਆਪਾਂ ਸਾਰਿਆਂ ਦੀ ਸੋਚ ਨੂੰ ਨਹੀਂ ਬਦਲ ਸਕਦੇ, ਪਰ ਆਪਣੇ ਆਪ ਨੂੰ ਤਾਂ ਬਦਲ ਹੀ ਸਕਦੇ ਆ ਨਾ। ਤੇ ਰਹੀ ਗੱਲ ਬਦਲਾਵ ਦੀ, ਬਦਲਾਵ ਦੀ ਸ਼ੁਰੂਆਤ ਉਦੋਂ ਹੀ ਹੁੰਦੀ ਆ ਜਦੋਂ ਬੰਦਾ ਆਪਣੇ ਆਪ ਨੂੰ ਬਦਲਦਾ ਆ।
ਸਹੀ ਗੱਲ ਆ ਮੰਮੀ ਤੁਹਾਡੇ ਵਾਲੀ। ਤੇ ਚੱਲ ਫਿਰ ਕਿਰਨ, ਪਾ ਆਪਣੇ ਬੈਗ 'ਚ ਕੱਪੜੇ ਤੇ ਤੈਨੂੰ ਮੈਂ ਤੇਰੇ ਪੇਕੇ ਛੱਡ ਕੇ ਆਵਾਂ ਦੋ ਦਿਨ।
ਠੀਕ ਹੈ ਜੀ।
ਚਲੋ ਜੀ। ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਜਿਹੜੀ ਵੀਡੀਓ ਆ ਉਹ ਪਹੁੰਚ ਸਕੇ। ਤੇ ਤੁਸੀਂ ਵੀਡੀਓ ਵੇਖ ਕੇ ਚੱਲ ਜਾਂਦੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਨਾ ਕਰਦੇ ਤੇ ਨਾ ਹੀ ਪੇਜ ਨੂੰ ਫੋਲੋ ਕਰਦੇ ਜੇ। ਸੋ ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ ਜੇਕਰ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਜੇ, ਤੇ ਜੇਕਰ YouTube ਤੇ ਦੇਖ ਰਹੇ ਜੇ ਤੇ YouTube channel ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਬੈਲ ਵਾਲੇ ਬਟਨ ਨੂੰ ਜਰੂਰ ਦੱਬ ਦਿਓ ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਠੀਕ ਆ, ਧੰਨਵਾਦ ਤੁਹਾਡਾ ਸਾਰਿਆਂ ਦਾ ਨੈਕਸਟ ਲਾਸਟ ਤੱਕ ਵੀਡੀਓ ਵੇਖਣ ਵਾਸਤੇ, ਤੇ ਜਲਦੀ ਮਿਲਦੇ ਆ ਜੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।